ਮੈਡਮ, ਥੋੜ੍ਹਾ ਪਿੱਛੇ ਹੋ ਜਾਓ, ਗਾਂਹ ਹੀ ਆਈ ਜਾਂਦੇ ਹੋ। ਥੋੜ੍ਹਾ ਪਿੱਛੇ ਕਰੋ ਜੀ।
ਮੈਮ, ਅੱਜ ਤੀਆਂ ਦਾ ਮੇਲਾ ਕਰਾਇਆ ਗਿਆ, ਤੁਸੀਂ ਵਿਸ਼ੇਸ਼ ਤੌਰ ਤੇ ਸ੍ਰੀ ਮੁਕਤਸਰ ਸਾਹਿਬ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਮੈਮ ਨਿਰਮਲ ਨੂੰ ਇਸ ਤੀਆਂ ਦੇ ਫੰਕਸ਼ਨ ਦੀ ਬਹੁਤ ਹੀ ਜ਼ਿਆਦਾ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੇ ਐਫਰਟਸ ਦੇ ਨਾਲ ਉਹਨਾਂ ਨੇ ਇੱਕ ਸਾਂਝੇ ਪਲੇਟਫਾਰਮਸ ਤੇ ਲੇਡੀਜ਼ ਨੂੰ ਆਪਦੇ ਘਰਾਂ ਦੇ ਕੰਮਾਂ ਤੋਂ ਛੱਡ ਕੇ ਇਕੱਠੇ ਹੋਣ ਦਾ ਮੌਕਾ ਦਿੱਤਾ ਆ। ਤੇ ਜਿਵੇਂ ਕਿ ਵੈਸੇ ਮਲੋਟ 'ਚ ਕਾਫੀ ਫੰਕਸ਼ਨਸ ਪਹਿਲਾਂ ਵੀ ਹੋਏ ਨੇ, ਬਟ ਇਹ ਮਤਲਬ ਬਹੁਤ ਵਧੀਆ ਫੰਕਸ਼ਨ ਹੈ, ਮੈਮ ਨੇ ਬਹੁਤ ਐਫਰਟਸ ਕੀਤੇ ਨੇ ਐਂਡ ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਹੈਗਾ।
ਮੈਮ, ਗੱਲ ਕਰੀਏ ਜਿੱਥੇ ਮੋਬਾਈਲ ਦਾ ਯੁੱਗ ਹੈ ਤੇ ਸਾਡੇ ਬੱਚੇ ਆ ਜਿਹੜੇ ਸਾਡੇ ਵਿਰਸੇ ਤੋਂ ਦੂਰ ਹੋ ਜਾ ਰਹੇ ਆ, ਤੇ ਲੱਗਦਾ ਨਹੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਆਗਾਜ਼ ਹੋਣਾ ਬੜਾ ਜ਼ਰੂਰੀ?
ਬਿਲਕੁਲ ਹੋਣਾ ਚਾਹੀਦਾ ਹੈ ਕਿ ਮਤਲਬ ਸਾਲ ਦੇ ਵਿੱਚ ਇਕੱਲੀਆਂ ਤੀਆਂ ਹੀ ਨਹੀਂ, ਆਪਾਂ ਨੂੰ ਹੋਰ ਵੀ ਫੰਕਸ਼ਨ ਸੈਲੀਬ੍ਰੇਟ ਕਰਨੇ ਚਾਹੀਦੇ ਨੇ। ਬੇਸਿਕਲੀ ਇੱਥੇ ਸਾਰੇ ਆਪਾਂ ਇਕੱਠੇ ਹੋਏ ਹਾਂ, ਬਟ ਪੱਕਾ ਪਤਾ ਹੀ ਨਹੀਂ ਕਿ ਤੀਆਂ ਬੇਸਿਕਲੀ ਹੁੰਦੀਆਂ ਕੀ ਨੇ। ਤੀਆਂ ਮਤਲਬ ਹਰੇਕ ਕਲਚਰ ਦੇ ਅਕੋਰਡਿੰਗ, ਜਿਵੇਂ ਪੰਜਾਬੀ, ਹਿੰਦੂ ਧਰਮ ਦੇ ਅਕੋਰਡਿੰਗ ਵੱਖਰੇ ਵੱਖਰੇ ਮਨਾਈਆਂ ਜਾਂਦੀਆਂ ਨੇ। ਜਿਵੇਂ ਹਿੰਦੂ ਧਰਮ ਦੇ ਵਿੱਚ ਲੋਕੀ ਵਰਤ ਰੱਖਦੇ ਨੇ ਆਪਦੀ ਪਤੀ ਦੀ ਲੰਬੀ ਉਮਰ ਦੇ ਵਾਸਤੇ, ਐਵੇਂ ਹੀ ਆਪਣੇ ਪੰਜਾਬੀ ਕਲਚਰ ਦੇ ਵਿੱਚ ਮਤਲਬ ਜਿਹੜੀਆਂ ਕੁੜੀਆਂ ਸਹੁਰੇ ਹੁੰਦੀਆਂ, ਉਹਨਾਂ ਨੂੰ ਉਹਨਾਂ ਦੇ ਭਰਾ ਸੰਧਾਰਾ ਦੇਣ ਆਉਂਦੇ ਨੇ। ਤੇ ਕਈ ਤਾਂ ਵੈਸੇ ਪੇਕੇ ਜਾ ਕੇ ਮਨਾਉਂਦੇ ਨੇ। ਵੈਸੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੁੜੀਆਂ ਸਾਰੀਆਂ ਪੇਕੇ ਇਕੱਠੀਆਂ ਹੁੰਦੀਆਂ ਸੀਗੀਆਂ, ਤਾਂ ਹੀ ਸਾਰੀਆਂ ਬੋਲੀਆਂ ਦੇ ਵਿੱਚ ਕਿਹਾ ਜਾਂਦਾ ਕਿ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬਟ ਅੱਜ ਕੱਲ੍ਹ ਥੋੜ੍ਹਾ ਕਲਚਰ ਚੇਂਜ ਹੁੰਦਾ ਜਾਂਦਾ ਆ, ਸੋ ਇਹੋ ਜਿਹੇ ਫੰਕਸ਼ਨਸ ਹੋਣੇ ਚਾਹੀਦੇ ਨੇ। ਐਂਡ ਮੈਮ ਦਾ ਬਹੁਤ ਵਧੀਆ ਉਪਰਾਲਾ ਹੈਗਾ ਆ।
ਜਿਹੜੇ ਅੱਜ ਦੀ ਸਾਡੀ ਨੌਜਵਾਨੀ ਆ, ਜਿਹੜੀ ਮੋਬਾਈਲਾਂ 'ਚ ਖੁੱਭੀ ਹੋਈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਬਸ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਪਦੇ ਕਲਚਰ ਨਾਲ ਜੁੜੋ। ਜੇ ਤੁਸੀਂ ਆਪਦੇ ਕਲਚਰ ਨਾਲ ਨਹੀਂ ਜੁੜੋਗੇ, ਆਪਦੀਆਂ ਜੜ੍ਹਾਂ ਭੁੱਲ ਜਾਓਗੇ, ਤੇ ਇੱਕ ਦਿਨ ਇਸ ਨਕਸ਼ੇ ਤੋਂ ਪੰਜਾਬ ਦਾ ਨਾਮ ਖਤਮ ਹੋ ਜਾਊਗਾ। Thank you, thank you so much.
Ma'am, ਅੱਜ ਜੋ ਤੀਆਂ ਦਾ ਮੇਲਾ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਤੀਆਂ ਦਾ ਮੇਲਾ ਬਹੁਤ ਸੋਹਣਾ ਕਰਾਇਆ ਗਿਆ। ਨਿਰਮਲ ਕੌਰ ਜੀ ਨੇ ਸਾਨੂੰ ਅੱਜ ਇੰਨਾ ਸਾਰਿਆਂ ਨੂੰ ਇਕੱਠਾ ਕਰਕੇ, ਕਿੰਨੀਆਂ ਸੋਹਣੀਆਂ ਸੋਹਣੀਆਂ ਸਾਰੀਆਂ ਮੁਟਿਆਰਾਂ ਬਣ ਕੇ ਆਈਆਂ ਨੇ। ਘਰ ਦੇ ਕੰਮਾਂ ਦੇ ਵਿੱਚ ਅਸੀਂ ਉਵੇਂ ਰੁੱਝੇ ਰਹਿੰਦੇ ਹਾਂ। ਅੱਜ ਸਾਨੂੰ ਇੱਕ ਹਫ਼ਤਾ ਹੋ ਗਿਆ, ਇੰਨਾ ਸ਼ੌਕ ਚੜ੍ਹਿਆ ਵੀ ਤੀਆਂ ਹੈ, ਤੀਆਂ ਹੈ, ਤੀਆਂ। ਮਲੋਟ ਦਾ ਬੈਸਟ ਫੰਕਸ਼ਨ ਕਰਵਾਇਆ ਨਿਰਮਲ ਕੌਰ ਜੀ ਨੇ, ਬੈਸਟ ਫੰਕਸ਼ਨ।
ਮੈਮ, ਜੇ ਗੱਲ ਕਰੀਏ ਜਿਵੇਂ ਸਾਉਣ ਦੇ ਮਹੀਨੇ 'ਚ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ, ਜਿਹੜੀਆਂ ਪੇਕੇ ਆਪਦੇ ਘਰਾਂ 'ਚ ਆਉਂਦੀਆਂ ਹਨਾ, ਸਾਡੀਆਂ ਭੈਣਾਂ ਤੇ ਤੀਆਂ ਮਨਾਉਂਦੀਆਂ, ਤੇ ਲੱਗਦਾ ਨਹੀਂ ਕਿਤੇ ਸਾਉਣ ਦਾ ਮਹੀਨਾ ਸਾਲ 'ਚ ਦੋ ਵਾਰੀ ਆ ਜੀ?
ਨਹੀਂ, ਲੱਗਦਾ ਤਾਂ ਹੈਗਾ, ਹੁਣ ਆਪਾਂ ਕਰ ਵੀ ਕੀ ਸਕਦੇ ਆ ਜਦੋਂ ਆਂਦਾ ਹੀ ਇੱਕ ਵਾਰੀ। ਵੈਸੇ ਤੀਆਂ ਸਾਉਣ ਤੇ ਭਾਦੋ 2 ਮਹੀਨੇ ਹੀ ਚੱਲਦੀਆਂ ਨੇ, ਹੈਨਾ, ਪਰ ਸਾਉਣ ਦੀਆਂ ਤੀਆਂ ਬਹੁਤ ਮਸ਼ਹੂਰ ਨੇ। ਇਹ ਇੱਕ ਮਹੀਨਾ ਵੀ ਜੇ ਔਰਤਾਂ ਆਪਦੇ ਵਾਸਤੇ ਟਾਈਮ ਕੱਢ ਲੈਣ ਤਾਂ ਰੱਜ ਕੇ ਜੀ ਲੈਂਦੀਆਂ ਨੇ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨੀ ਨੂੰ?
ਅੱਜ ਦੀ ਨੌਜਵਾਨੀ ਨੂੰ ਇਹੀ ਕਹਾਂਗੀ, ਮੋਬਾਈਲਾਂ ਨੂੰ ਛੱਡੋ ਤੇ ਆਪਦੇ ਪੰਜਾਬੀ ਵਿਰਸੇ ਨਾਲ ਜੁੜੋ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਨਿਰਮਲ ਦੀਦੀ ਨੇ ਇੱਕ ਹਫ਼ਤਾ ਹੋ ਗਿਆ, ਪੂਰੇ ਮਤਲਬ ਮਲੋਟ ਦੇ ਵਿੱਚ ਵਿਆਹ ਬਣਾ ਰੱਖਿਆ ਹੈ ਇਹਨਾਂ ਨੇ ਸਾਨੂੰ ਸਭ ਨੂੰ। ਮਤਲਬ ਇੱਕ ਹਫ਼ਤਾ ਹੋ ਗਿਆ, ਪੂਰੇ ਮਲੋਟ 'ਚ ਰੌਣਕਾਂ ਲਾ ਰੱਖੀ ਹੈ।
ਸਭ ਨੇ ਤਿਆਰੀਆਂ
ਕੇਜੀ 'ਚ ਫੰਕਸ਼ਨ ਹੋ ਰਿਹਾ, ਨਿਰਮਲ ਦੀਦੀ
ਸੂਟਾਂ ਵਾਲੇ ਦੁਕਾਨਾਂ ਤੇ ਵੀ ਭੀੜ ਲਾ ਰੱਖੀ ਹੈ।
ਭੀੜ ਲੱਗ ਗਈ ਹਰ ਜਗ੍ਹਾ ਤੇ, ਨਿਰਮਲ ਦੀਦੀ, ਨਿਰਮਲ ਦੀਦੀ ਹੋ ਰਹੀ ਹੈ, ਉੱਥੇ ਜਾਣਾ ਮੈਂ।
ਸਹੀ ਗੱਲ ਹੈ।
ਮਤਲਬ function super, super duper hit.
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਪਹਿਲੀ ਵਾਰ ਇੱਧਰ ਆਏ ਹਾਂ ਇਹਨਾਂ ਕੋਲ, ਨਹੀਂ ਤਾਂ ਅਸੀਂ ਹਮੇਸ਼ਾ ਆਸ਼ੂ ਦੀਦੀ ਦੇ ਘਰੇ ਜਾਂਦੇ ਹਾਂ। ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਜ਼ਿਆਦਾ, ਸਹੀ ਗੱਲ ਹੈ, ਸੱਚੀ। ਆਏ ਸਾਲ
We love Nirmal Didi, we love Nirmal Didi.
ਮੈਂ ਪਟਿਆਲੇ ਤੋਂ, ਮੈਨੂੰ ਦੀਦੀ ਨੇ ਸਪੈਸ਼ਲ ਫੋਨ ਕੀਤਾ ਵੀ ਤੁਸੀਂ ਆਉਣਾ ਹੈ। ਮੈਂ ਪਟਿਆਲੇ ਤੋਂ ਅੱਜ ਸਪੈਸ਼ਲ ਆਈ ਹਾਂ ਦੀਦੀ ਦੇ ਕਹਿਣ ਤੇ।
ਕਿੱਦਾਂ ਦਾ ਲੱਗਿਆ ਜੀ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਜੀ। ਇਹ ਮੇਲੇ ਐਵੇਂ ਲੱਗਦੇ ਰਹਿਣ ਹਰ ਸਾਲ, ਬਹੁਤ ਵਧੀਆ ਲੱਗਿਆ। Thank you ਦੀਦੀ, ਤੁਸੀਂ ਮੈਨੂੰ ਬੁਲਾਇਆ।